ਲੱਗ ਜਾਣ ਇੱਕ ਦੂਜੇ ਦੇ ਲਾਈਨ ਬਣਾ ਦੇ ਮਾੜੀ ਜੀ।
ਹਾਂ, ਉਹ ਲਗਵਾਉਣੀਆਂ ਪੈਣਗੀਆਂ। ਹੈਲੋ,
ਇਹ ਜਿਹੜੇ ਅੱਜ ਮਾਨਸਾ ਦੇ ਸਾਰੇ ਸੰਸਥਾਵਾਂ, ਮਾਨਸਾ ਦੇ ਸਾਰੇ ਲੋਕ ਇਕੱਠੇ ਹੋਏ ਆ, ਇੱਕ ਇਨਸਾਫ ਦਿਵਾਉਣ ਵਾਸਤੇ ਇਕੱਠੇ ਹੋਏ ਆ, ਨਾ ਕੋਈ ਟੋਲਾ ਇਕੱਠਾ ਹੋਇਆ। ਮੈਂ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਕਿ ਆਪਾਂ ਆਰਗੇਨਾਈਜ਼ ਤਰੀਕੇ ਨਾਲ ਇਹ ਸਾਰਾ ਆਪਾਂ ਜਿਹੜਾ ਅੱਜ ਰੋਸ ਮਾਰਚ, ਕੈਂਡਲ ਮਾਰਚ ਕੱਢਣਾ ਹੈਗਾ, ਸ਼ਾਂਤੀ ਨਾਲ, ਬਹੁਤ ਆਰਗੇਨਾਈਜ਼ ਤਰੀਕੇ ਨਾਲ ਇਹ ਆਪਾਂ ਮਾਰਚ ਕੱਢਣਾ ਹੈ। ਕੋਈ ਹੱਲਾ ਗੁੱਲਾ ਜਾਂ ਕੋਈ ਵਿੱਚ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਨਾ ਕਰੇ। ਸਾਰੀ ਮੰਡੀ ਦਾ ਸਾਂਝਾ, ਸਾਰੀਆਂ ਸੰਸਥਾਵਾਂ ਦਾ ਸਾਂਝਾ ਰੋਸ ਮਾਰਚ ਹੈ, ਕੈਂਡਲ ਮਾਰਚ ਹੈ। ਥੋੜਾ ਥੋੜਾ ਅੱਗੇ ਹੋ ਜਾਓ, ਪਿੱਛੇ ਰਸ਼ ਵੱਧ ਗਿਆ। ਮੈਂ ਥੋੜਾ ਥੋੜਾ ਬੇਨਤੀ ਕਰਦਾ, ਲਾਈਨਾਂ ਵਿੱਚ ਹੋ ਜਾਓ ਥੋੜਾ ਥੋੜਾ। ਚਾਰ
ਇਸ ਮਾਨਸਾ ਦੀ ਧੀ ਲਈ ਇਨਸਾਫ ਮੰਗਾਂਗੇ। ਲੀਪਸੀ ਮਿੱਤਲ ਨੂੰ ਫ- ਮਾਨਸਾ ਦੀ ਧੀ, ਮਾਨਸਾ ਦੀ ਧੀ ਨੂੰ ਇਨਸਾਫ ਦਿਵਾਉਣ ਲਈ ਲੀਪਸੀ ਪੰਮਾ ਮਿੱਤਲ ਕੱਟ ਦੋ ਹੁਣ, ਮਿੱਤਲ ਕੱਟ ਦੋ। ਓਕੇ।
ਲੀਪਸੀ ਪੰਮਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲੀਪਸੀ ਮਿੱਤਲ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਮਾਨਸਾ ਦੀ ਧੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਇਸੇ ਤਰ੍ਹਾਂ ਆਪਾਂ ਨਾਰੇ ਲਾਉਂਦੇ ਹੋਏ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲੀਪਸੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਜਿਨ੍ਹਾਂ ਕੁੱਤਿਆਂ ਨੇ ਇੰਨੀ ਦਰਿੰਦਗੀ ਦੇ ਨਾਲ ਸਾਡੇ ਮਾਨਸਾ ਦੀ ਧੀ ਨੂੰ ਕੱਟਿਆ ਵੱਢਿਆ, ਉਹਨਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਇਸੇ ਤਰ੍ਹਾਂ ਆਪਾਂ ਪ੍ਰੋਟੈਸਟ ਕਰਦੇ ਹੋਏ ਸ਼ਾਂਤੀਪੂਰਵਕ ਢੰਗ ਦੇ ਨਾਲ ਗੁਰਦੁਆਰਾ ਚੌਂਕ ਤੱਕ ਕੈਂਡਲ ਮਾਰਚ ਕਰਦੇ ਹੋਏ ਜਾਣਾ। ਸਿਰਫ ਦਸ ਪੰਦਰਾਂ ਮਿੰਟਾਂ ਦੇ ਵਿੱਚ ਆਪਾਂ ਛੇ ਛੇ ਪੰਦਰਾਂ ਦਾ ਟਾਈਮ ਦਿੱਤਾ ਸੀ। ਹਾਂ।
ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਹਾਏ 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 ਹਾਏ।
ਆਪਾਂ ਸਾਰਿਆਂ ਨੇ ਹੈਲੋ ਮਾਨਸਾ ਦੀ ਧੀ ਦੇ ਕਾਤਲਾਂ ਨੂੰ ਫਾਂਸੀ ਦਿਵਾਉਣੀ ਹੈ। ਜਿਨ੍ਹਾਂ ਕੋਲ ਮੋਬਾਈਲ ਨੇ, ਆਪਣਾ ਆਪਣਾ ਮੋਬਾਈਲ ਕੱਢ ਕੇ ਆਪਣੀ ਲਾਈਟ ਲਗਾਓ ਕਿਰਪਾ ਕਰਕੇ।
ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ।
ਆਹ ਦੇਖੋ, ਇੱਦਾਂ ਲਾਈਟ ਚਲਾਓ, ਫਾਂਸੀ ਦਿਓ, ਪੰਜਾਬ ਸਰਕਾਰ ਨੂੰ ਬੜਾ ਚਾਨਣਾ ਹੋ ਸਕੇ ਵੀ ਕੀ ਹੋ ਰਿਹਾ।
ਕੁੱਤੇ ਨੂੰ ਫਾਂਸੀ ਦਿਓ, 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 ਫਾਂਸੀ ਦਿਓ।
ਸ਼ਰਮਾ ਜੀ, ਸ਼ਰਮਾ ਜੀ, ਸ਼ਰਮਾ ਜੀ, ਕਿਉਂ ਤੱਤੇ ਹੋਏ ਫਿਰਦੇ ਹੋ?
ਕੋਈ ਨਹੀਂ, ਕੋਈ ਨਹੀਂ।
ਤੁਸੀਂ ਸਾਨੂੰ ਫੜਾ ਦਿਓ ਫੋਨ। ਬਾਈ ਜੀ, ਕੈਂਡਲ ਮਾਰਚ ਕੱਢ ਰਹੇ ਹੋ ਲਿਪਸੀ ਦੇ ਇਨਸਾਫ ਨੂੰ ਲੈ ਕੇ, ਕੀ ਕਹਿਣਾ ਜੀ?
ਲਿਪਸੀ ਦੇ ਇਨਸਾਫ ਨੂੰ ਲੈ ਕੇ ਕੈਂਡਲ ਮਾਰਚ ਇਹ ਸਾਡੇ ਵੱਲੋਂ ਨਹੀਂ, ਪੂਰੇ ਸ਼ਹਿਰ ਵੱਲੋਂ ਨਿਕਲ ਰਿਹਾ ਹੈ। ਮਤਲਬ ਸ਼ਹਿਰ ਦੇ ਵਿੱਚ ਇੰਨਾ ਕੁ ਰੋਸ ਪਾਇਆ ਜਾ ਰਿਹਾ ਹੈ ਵੀ ਜੋ ਮਾਨਸਾ ਦੀ ਧੀ ਦੀ ਕੱਟਾ ਵੱਢੀ ਹੋਈ ਹੈ, ਵੀ ਜੋ ਲਿਪਸੀ ਨਾਲ ਹੋ ਗਿਆ ਉਹ ਹੋ ਗਿਆ, ਇਸ ਤੋਂ ਬਾਅਦ ਪੰਜਾਬ ਦੀ, ਪੰਜਾਬ ਕੀ ਪੂਰੇ ਇੰਡੀਆ ਦੀ ਕਿਸੇ ਵੀ ਧੀ ਨਾਲ ਨਾ ਹੋਵੇ। ਇਸ ਦਰਿੰਦਗੀ ਇਸ ਦਰਿੰਦਗੀ ਨੂੰ ਦੇਖਦੇ ਹੋਏ ਪੂਰਾ ਸ਼ਹਿਰ ਸੁੰਨ ਹੋਇਆ ਪਿਆ ਹੈ ਸਾਡਾ ਮਾਨਸਾ ਸ਼ਹਿਰ, ਔਰ ਸਾਰੇ ਮਾਨਸਾ ਸ਼ਹਿਰ ਦੀਆਂ ਸਾਰੀਆਂ ਧਾਰਮਿਕ, ਸਮਾਜਿਕ, ਬਿਜ਼ਨਸ ਵਾਲੀਆਂ, ਆੜਤੀਆ, ਕਮਿਸ਼ਨ ਏਜੰਟ, ਜੋ ਵੀ ਜੋ ਵੀ ਐਸੋਸੀਏਸ਼ਨ ਹੈ, ਆਲ ਐਸੋਸੀਏਸ਼ਨ, ਤੁਸੀਂ ਦੇਖ ਹੀ ਰਹੇ ਹੋ ਕਿੰਨਾ ਹਜੂਮ ਲੋਕਾਂ ਦਾ, ਕਿੰਨਾ ਰੋਸ ਪਾਇਆ ਜਾ ਰਿਹਾ ਹੈ ਸਿਰਫ ਇਨਸਾਫ ਦਿਵਾਉਣ ਲਈ। ਅਸੀਂ ਪ- ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੋ ਲਿਪਸੀ ਦੇ ਕਾਤਲ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਫਾਂਸੀ ਦੇ ਰੱਸੇ ਤੇ ਲਮਕਾਇਆ ਜਾਵੇ, ਤਾਂ ਕਿ ਜੋ ਸਾਡੀ ਆਤਮਾ ਨੂੰ ਕੁਛ ਨਾ ਕੁਛ ਸ਼ਾਂਤੀ ਮਿਲ ਸਕੇ।
ਅਨੋਖ ਦਰਿੰਦਾ।